ਰੋਪੜ ਪੁਲਿਸ ਨੇ ਖਾਦ ਦੇ ਹੋਲਸੇਲ ਲਾਇਸੈਂਸ ਹੋਲਡਰ ਤੇ ਪਰਚਾ ਦਰਜ ਕੀਤਾ ਹੈ। ਰੋਪੜ ਤੋਂ ਵਿਧਾਇਕ ਦਿਨੇਸ਼ ਚੱਢਾ ਨੇ ਪ੍ਰੈਸ ਕਾਨਫਰੰਸ ਕਰ ਦੱਸਿਆ ਕਿ ਇਹ ਲਾਇਸੈਂਸ ਹੋਲਡਰ ਖਾਦ ਵੇਚਣ ਵਾਲੇ ਦੁਕਾਨਦਾਰਾਂ ਨੂੰ ਡੀਏਪੀ ਖਾਦ ਦੇ ਨਾਲ-ਨਾਲ ਹੋਰ ਸਮਾਨ ਵੀ ਧੱਕੇ ਨਾਲ ਦਿੰਦਾ ਸੀ, ਜਿਸ ਦੇ ਨਾਲ ਕਿਸਾਨਾਂ ਦੀ ਲੁੱਟ ਹੋ ਰਹੀ ਸੀ। ਜ਼ਿਲ੍ਹਾ ਖੇਤੀਬਾੜੀ ਅਫਸਰ ਦੀ ਸ਼ਿਕਾਇਤ ਤੇ ਪੁਲਿਸ ਨੇ ਡੀਏਪੀ ਖਾਦ ਦੇ ਹੋਲਸੇਲ ਰੈਕ ਹੋਲਡਰ ਮਨਪ੍ਰੀਤ ਸਿੰਘ ਤੇ ਐਫ ਆਈ ਆਰ ਦਰਜ ਕੀਤੀ ਹੈ। ਵਿਧਾਇਕ ਨੇ ਭਾਰਤ ਸਰਕਾਰ ਨੂੰ ਵੀ ਡੀਏਪੀ ਖਾਦ ਭੇਜਣ ਵਾਲੀਆਂ ਕੰਪਨੀਆਂ ਵੱਲ ਧਿਆਨ ਦੇਣ ਦੀ ਗੱਲ ਕਹੀ ਹੈ। ਉਨ੍ਹਾਂ ਦਾ ਕਹਿਣਾ ਹੈ ਕਿ ਇਹ ਪੰਜਾਬ ਵਿੱਚ ਪਹਿਲੀ ਵਾਰ ਪਰਚਾ ਦਰਜ ਹੋਇਆ ਹੈ।
ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਸੀ। ਕਿਸਾਨਾਂ ਨੂੰ ਵੇਚੀ ਜਾਣ ਵਾਲੀ ਖਾਦ ਦੇ ਨਾਲ ਅੱਡ-ਅੱਡ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਹੈ, ਉਹ ਧੱਕੇ ਨਾਲ ਟੈਗ ਕਰਕੇ ਵੇਚੇ ਜਾਂਦੇ ਸੀ, ਜਿਹਦੇ ਵਿੱਚ ਕਿ ਜਿਹੜੇ ਖਾਦ ਦੇ ਰਿਟੇਲਰ ਹੈ, ਜਿਹੜੇ ਦੁਕਾਨਦਾਰ ਹੈ, ਆਮ ਤੌਰ ਤੇ ਉਹ ਦੁਕਾਨਦਾਰਾਂ ਦੀ ਕਿਸਾਨ ਦੇ ਨਾਲ ਜਿਹੜੀ ਲੜਾਈ ਚੱਲਦੀ ਰਹਿੰਦੀ ਸੀ, ਪਰ ਅਸਲ ਦੇ ਵਿੱਚ ਜਿਹੜੇ ਵੱਡੇ ਡਿਸਟ੍ਰੀਬਿਊਟਰ ਹੈ, ਉਹ ਦੁਕਾਨਦਾਰਾਂ ਨੂੰ ਧੱਕੇ ਦੇ ਨਾਲ ਉਹ ਪ੍ਰੋਡਕਟ ਨਾਲ ਟੈਗ ਕਰਦੇ ਸੀ। ਬਹੁਤ ਮਹਿੰਗੇ ਪ੍ਰੋਡਕਟ, ਕਈ ਪ੍ਰੋਡਕਟ ਦੀ ਤਾਂ ਕੀਮਤ ਜਿਹੜੀ ਖਾਦ ਨਾਲੋਂ ਵੀ ਜ਼ਿਆਦਾ ਹੁੰਦੀ ਸੀ, ਉਹ ਡਿਸਟ੍ਰੀਬਿਊਟਰ ਦੁਕਾਨਦਾਰਾਂ ਨੂੰ ਧੱਕੇ ਨਾਲ ਟੈਗ ਕਰਦੇ ਸੀ, ਜਿਸ ਕਰਕੇ ਦੁਕਾਨਦਾਰਾਂ ਕੋਲ ਵੀ ਕੋਈ ਹੋਰ ਰਾਹ ਨਹੀਂ ਸੀ ਕਿਸਾਨਾਂ ਨੂੰ ਉਹ ਦੇਣ ਦੀ ਬਜਾਏ। ਔਰ ਪਹਿਲੀ ਵਾਰ ਵੱਡੀ ਕਾਰਵਾਈ ਰੋਪੜ ਦੇ ਵਿੱਚ ਹੋਈ ਹੈ। ਇੱਕ ਵੱਡਾ ਡਿਸਟ੍ਰੀਬਿਊਟਰ ਜਿਹੜਾ ਕਿ ਇਹ ਪ੍ਰੋਡਕਟ ਦੁਕਾਨਦਾਰਾਂ ਨੂੰ ਟੈਗ ਕਰਦਾ ਸੀ, ਦੁਕਾਨਦਾਰਾਂ ਨੂੰ ਟੈਗ ਕਰਕੇ ਅੱਗੇ ਕਿਸਾਨਾਂ ਦੀ ਲੁੱਟ ਕਰਵਾਉਂਦਾ ਸੀ, ਉਸ ਇੱਕ ਐਸੇ ਡਿਸਟ੍ਰੀਬਿਊਟਰ ਦੇ ਵਿਰੁੱਧ ਜਿਹਦਾ ਨਾਮ ਮਨਪ੍ਰੀਤ ਸਿੰਘ ਹੈ, ਰੈਕ ਹੈਂਡਲਰ ਹੈ ਮਨਪ੍ਰੀਤ ਸਿੰਘ, ਉਹਦੇ ਵਿਰੁੱਧ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਸੋਹੀ ਖੇਤੀ ਸੇਵਾ ਸੈਂਟਰ ਦੇ ਨਾਂ ਤੋਂ ਉਹ ਉਹਦਾ ਜਿਹੜਾ ਇਹ ਕਾਰੋਬਾਰ ਰੋਪੜ 'ਚ ਚੱਲਦਾ, ਡਿਸਟ੍ਰੀਬਿਊਟਰ ਦਾ ਵੀ, ਇਹਦਾ ਰੈਕ ਹੈਂਡਲਰ ਦਾ ਵੀ, ਉਹਦੇ ਵਿਰੁੱਧ ਰੋਪੜ ਸਿਟੀ ਥਾਣੇ ਵਿੱਚ ਸਾਡੇ ਜ਼ਿਲ੍ਹਾ ਐਗਰੀਕਲਚਰ ਅਫਸਰ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ। ਐਫ ਆਈ ਆਰ ਨੰਬਰ ਦੋ ਸੌ ਤਿਹੱਤਰ ਜਿਹੜੀ ਹੈ, ਅਸੈਂਸ਼ੀਅਲ ਕਮੋਡਿਟੀ ਐਕਟ ਦੇ ਸੈਕਸ਼ਨ ਸੱਤ ਤੇ ਸੈਕਸ਼ਨ ਉਨਤਾਲੀ ਦੇ ਅਧੀਨ ਜਿਹੜੀ ਦਰਜ ਕਰਵਾਈ ਗਈ ਹੈ। ਕੱਲ੍ਹ ਇੱਕ ਮੀਟਿੰਗ ਮੈਂ ਸਾਰੇ ਦੁਕਾਨਦਾਰਾਂ ਦੀ ਸੱਦੀ ਸੀ। ਦੁਕਾਨਦਾਰਾਂ ਨੂੰ ਮੈਂ ਕਿਹਾ ਸੀ ਵੀ ਕਿਉਂ ਕਿਸਾਨਾਂ ਨੂੰ ਜਿਹੜੇ ਪ੍ਰੋਡਕਟ ਹੈ ਉਹ ਟੈਗ ਕੀਤੇ ਜਾ ਰਹੇ ਹੈ, ਤਾਂ ਦੁਕਾਨਦਾਰਾਂ ਨੇ ਆਪਣੀ ਸਮੱਸਿਆ ਦੱਸੀ ਕਿ ਅਸੀਂ ਟੈਗ ਨਹੀਂ ਕਰਦੇ, ਸਾਨੂੰ ਜਿਹੜਾ ਡਿਸਟ੍ਰੀਬਿਊਟਰ ਹੈ ਉਹ ਸਾਨੂੰ ਧੱਕੇ ਨਾਲ ਦਿੰਦਾ। ਤੇ ਉਹਨਾਂ ਦੇ ਦੁਕਾਨਦਾਰਾਂ ਦੇ ਬਿਆਨ ਵੀ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਵੱਲੋਂ ਲਏ ਗਏ ਔਰ ਉਸ ਤੋਂ ਬਾਅਦ ਸਾਰੀ ਜਾਂਚ ਦੇ ਜਾਂਚ ਤੋਂ ਉਪਰੰਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ ਇਸ ਡਿਸਟ੍ਰੀਬਿਊਟਰ ਦੇ ਖਿਲਾਫ ਇਹ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਹੈ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਡੀਏਪੀ ਦੀ ਬੋਰੀ ਤੇਰਾਂ ਸੌ ਪੰਜਾਹ ਰੁਪਏ ਦੀ ਜਿਹੜੀ ਡੀਏਪੀ ਦੀ ਬੋਰੀ ਵਿਕਦੀ ਹੈ, ਉਹ ਤੇਰਾਂ ਸੌ ਪੰਜਾਹ ਰੁਪਏ ਦੀ ਬੋਰੀ ਦੇ ਨਾਲ ਗਿਆਰਾਂ ਸੌ ਤੱਕ ਵਾਲੇ ਜਿਹੜੇ ਪ੍ਰੋਡਕਟ ਹੈ, ਕੈਲਸ਼ੀਅਮ ਨਾਈਟ੍ਰੇਟ ਗਿਆਰਾਂ ਸੌ ਪੰਜਾਹ ਰੁਪਏ ਦਾ, ਉਹ ਜਿਹੜਾ ਕਿਸਾਨ ਲਈ ਲੈਣਾ ਜ਼ਰੂਰੀ ਕਰ ਦਿੱਤਾ ਵਾ ਸੀਗਾ ਇਹੋ ਜਿਹੇ ਡਿਸਟ੍ਰੀਬਿਊਟਰਾਂ ਨੇ। ਔਰ ਡੀਏਪੀ ਦੇ ਨਾਲ ਹੀ ਪੋਲੀਹੈਲਾਈਟ ਜਿਹੜਾ ਨੌ ਸੌ ਰੁਪਏ ਦਾ ਏ, ਉਹ ਵੀ ਨਾਲ ਟੈਗ ਕੀਤਾ ਜਾਂਦਾ ਸੀ ਕਿ ਡੀਏਪੀ ਦੀ ਬੋਰੀ ਤਾਂ ਮਿਲਣੀ ਹੈ, ਪਹਿਲਾਂ ਗਿਆਰਾਂ ਸੌ ਵਾਲਾ ਪ੍ਰੋਡਕਟ ਨਾਲ ਲਓ, ਡੀਏਪੀ ਦੀ ਬੋਰੀ ਤਾਂ ਮਿਲਣੀ, ਪਹਿਲਾਂ ਨੌ ਸੌ ਵਾਲਾ ਪ੍ਰੋਡਕਟ ਨਾਲ ਲਓ। ਇਹ ਇਹਨਾਂ ਡਿਸਟ੍ਰੀਬਿਊਟਰਾਂ ਨੇ ਜਿਹੜਾ ਕਿਸਾਨਾਂ ਦੀ ਲੁੱਟ ਦਾ ਜ਼ਰੀਆ ਬਣਾਇਆ ਹੋਇਆ ਸੀਗਾ।
ਇਹ ਰਾਜਨੀਤਿਕ ਤੌਰ ਤੇ ਤਾਂ ਨਹੀਂ ਕਿਸੇ
ਇਦਾਂ ਹੀ ਡੀਏਪੀ ਦੀ ਬੋਰੀ ਦੇ ਨਾਲ ਬਾਇਓ ਪੋਟਾਸ਼ ਜਿਹੜਾ ਪੀਡੀਐਮ ਛੇ ਸੌ ਰੁਪਏ ਦਾ, ਉਹ ਟੈਗ ਕੀਤਾ ਜਾਂਦਾ ਸੀਗਾ। ਇਦਾਂ ਹੀ ਜਿਹੜੇ ਹੋਰ, ਜੇ ਅਸੀਂ ਯੂਰੀਆ ਦੀ ਗੱਲ ਕਰੀਏ, ਯੂਰੀਆ ਦੀ ਬੋਰੀ ਦੋ ਸੌ ਛਿਆਹਠ ਰੁਪਏ ਦੀ ਹੈ। ਦੋ ਸੌ ਛਿਆਹਠ ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ, ਦੋ ਸੌ ਛਪੰਜਾ ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ ਦੋ ਸੌ ਸੱਤਰ ਰੁਪਏ ਦਾ। ਮਤਲਬ ਕਿ ਖਾਦ ਦੀ ਕੀਮਤ ਘੱਟ, ਜਿਹੜਾ ਟੈਗ ਕੀਤਾ ਜਾਂਦਾ ਉਹਦੀ ਕੀਮਤ ਜ਼ਿਆਦਾ।
ਜ਼ਰੂਰੀ ਆ।
ਨੈਨੋ ਯੂਰੀਆ ਟੈਗ ਕੀਤਾ ਜਾਂਦਾ ਦੋ ਸੌ ਪੰਜਾਹ ਰੁਪਏ ਦਾ। ਸਿਟੀ ਕੰਪੋਸਟ ਟੈਗ ਕੀਤਾ ਜਾਂਦਾ ਤਿੰਨ ਸੌ ਰੁਪਏ ਦਾ। ਐਮਓਪੀ ਸੋਲਾਂ ਸੌ ਰੁਪਏ ਦਾ, ਇਹ ਵੀ ਡੀਏਪੀ ਨਾਲ ਟੈਗ ਕੀਤਾ ਜਾਂਦਾ। ਬਾਇਓਪੋਟਾਸ ਸੱਤ ਸੌ ਰੁਪਏ ਦਾ, ਇਹ ਵੀ ਇਹਦਾ ਖਾਦ ਦੇ ਨਾਲ ਟੈਗ ਕੀਤਾ ਜਾਂਦਾ। ਸੋ ਇੰਨੀ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਕੀਤੀ ਜਾ ਰਹੀ ਸੀ ਕਿ ਖਾਦ ਦੀ ਕੀਮਤ ਘੱਟ, ਜਿਹੜਾ ਧੱਕੇ ਨਾਲ ਦਿੱਤਾ ਜਾ ਰਿਹਾ ਉਹਦੀ ਕੀਮਤ ਖਾਦ ਤੋਂ ਵੀ ਜ਼ਿਆਦਾ। ਇਹ ਜਿੱਦਾਂ ਕਿ ਤੁਸੀਂ ਸਿਆਸੀ ਤੌਰ ਤੇ ਗੱਲ ਕੀਤੀ ਹੈ ਵੀ ਇਹ ਇਹ ਜਿਹੜੇ ਡਿਸਟ੍ਰੀਬਿਊਟਰ ਹੈ ਇਹ ਕਿਹਦੇ ਨਾਲ ਸੰਬੰਧਿਤ ਨੇ। ਦੇਖੋ, ਜਦੋਂ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ, ਉਹ ਇਸੇ ਕਰਕੇ ਨਹੀਂ ਪਾਇਆ ਕਿਉਂਕਿ ਜਿਹੜੀਆਂ ਹੁਣ ਤੱਕ ਸਰਕਾਰਾਂ ਰਹੀਆਂ ਨੇ ਉਹਨਾਂ ਦੇ ਨਾਲ ਕੋਈ ਇਹਨਾਂ ਦੇ ਜਿਹੜੇ ਸੰਬੰਧ ਹੈ ਉਹ ਹੋਣੇ ਹੈ। ਔਰ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਖੇਤੀਬਾੜੀ ਮੰਤਰੀ ਸਾਡੇ ਖੁੱਡੀਆਂ ਸਾਹਿਬ, ਬੜਾ ਕਲੀਅਰ ਕੱਟ ਹੁਕਮ ਹੈ ਕਿ ਅਸੀਂ ਕਿਸਾਨਾਂ ਦੀ ਲੁੱਟ ਨਹੀਂ ਹੋਣ ਦੇਣੀ ਹੈ। ਔਰ ਇਸੇ ਕਰਕੇ ਇਦਾਂ ਦੇ ਵੱਡੇ ਮਗਰਮੱਛਾਂ ਨੂੰ ਜਿਹੜਾ ਉਹ ਹੱਥ ਪਾਇਆ ਗਿਆ ਔਰ ਇਹ ਕਾਰਵਾਈ ਜਿਹੜੀ ਹੈ ਅੱਗੇ ਵੀ ਵਧੇਗੀ। ਹੁਣ ਪਰਚਾ ਦਰਜ ਹੋਇਆ, ਪਰਚੇ ਤੋਂ ਅੱਗੇ ਵੀ ਇਹਦੀ ਮੁਕੰਮਲ ਜਾਂਚ ਜਿਹੜੀ ਕਰਾਵਾਂਗੇ। ਔਰ ਮੈਂ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਦੇਖੋ, ਜਿਹੜਾ ਜ਼ਿਮੀਂਦਾਰ, ਜਿਹੜਾ ਕਿਸਾਨ ਲੁੱਟ ਹੋਇਆ, ਉਹਨੇ ਫਿਰ ਸ਼ਿਕਾਇਤ ਤੱਕ ਕਰਨੀ ਕਰਨੀ ਹੈ। ਜੇਕਰ ਅੱਜ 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 ਦੁਕਾਨਦਾਰਾਂ ਦੇ ਕੋਲ ਮੌਕਾ ਹੈ, ਜੇ ਕਿਸੇ ਦੁਕਾਨਦਾਰ ਨੂੰ ਕਿਸੇ ਵੀ ਡਿਸਟ੍ਰੀਬਿਊਟਰ ਨੇ ਧੱਕੇ ਦੇ ਨਾਲ ਕੋਈ ਪ੍ਰੋਡਕਟ ਟੈਗ ਕੀਤਾ ਹੋਇਆ, ਅੱਜ ਉਹ ਦੁਕਾਨਦਾਰ ਆਪਣਾ ਪ੍ਰੋਡਕਟ ਉਸ ਡਿਸਟ੍ਰੀਬਿਊਟਰ ਨੂੰ ਵਾਪਸ ਕਰ ਦੇਵੇ। ਜੇ ਉਹ ਡਿਸਟ੍ਰੀਬਿਊਟਰ ਵਾਪਸ ਨਹੀਂ ਕਰਦਾ ਤਾਂ ਖੇਤੀਬਾੜੀ ਅਫਸਰ ਨੂੰ ਸ਼ਿਕਾਇਤ ਕਰੇ, ਸਾਨੂੰ ਸ਼ਿਕਾਇਤ ਕਰੇ, ਅਸੀਂ ਉਸ ਡਿਸਟ੍ਰੀਬਿਊਟਰ ਤੇ ਜਿਹੜੀ ਕਾਰਵਾਈ ਹੈ ਉਹ ਸਰਕਾਰ ਕਰੇਗੀ। ਜੇਕਰ ਦੁਕਾਨਦਾਰ ਡਿਸਟ੍ਰੀਬਿਊਟਰ ਤੇ ਕਾਰਵਾਈ ਨਹੀਂ ਕਰਾਉਂਦਾ ਜਾਂ ਡਿਸਟ੍ਰੀਬਿਊਟਰ ਨੂੰ ਸਮਾਨ ਵਾਪਸ ਨਹੀਂ ਕਰਦਾ, ਫਿਰ ਦੁਕਾਨਦਾਰ ਕਿਸਾਨ ਨੂੰ ਐਸਾ ਸਮਾਨ ਵੇਚ ਕੇ ਆਪ ਦੋਸ਼ੀ ਬਣੇਗਾ। ਅੱਜ ਦੁਕਾਨਦਾਰ ਦੇ ਕੋਲ ਮੌਕਾ ਹੈ ਕਿ ਉਹ ਆਪ ਦੋਸ਼ੀ ਬਣਨ ਦੀ ਬਜਾਏ ਜਿਹੜੇ ਡਿਸਟ੍ਰੀਬਿਊਟਰ ਧੱਕੇ ਨਾਲ ਅਟੈਕ ਕਰਦੇ ਆ ਉਹਨਾਂ ਦੀ ਸ਼ਿਕਾਇਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੂੰ ਕਰੇ। ਔਰ ਸਾਡੀ ਖੇਤੀਬਾੜੀ ਮਹਿਕਮੇ ਨੂੰ ਬੜੀ ਸਿੱਧੀ ਹਦਾਇਤ ਹੈ ਕਿ ਕਿਸਾਨ ਨੂੰ ਖਾਦ ਦੇ ਨਾਲ ਕੋਈ ਵੀ ਪ੍ਰੋਡਕਟ ਜਿਹੜਾ ਉਹ ਧੱਕੇ ਨਾਲ ਨਹੀਂ ਵਿਕਣਾ ਚਾਹੀਦਾ। ਔਰ ਹੈਰਾਨੀ ਦੀ ਗੱਲ ਹੈ ਕਿ ਇਸ ਮੁਲਕ ਦੇ ਵਿੱਚ ਆਈਪੀਐਲ ਵਰਗੀਆਂ ਵੱਡੀਆਂ ਫੈਕਟਰੀਆਂ, ਚੰਬਲ ਵਰਗੀਆਂ ਵੱਡੀਆਂ ਇੰਡਸਟਰੀਆਂ, ਤੇ H U R L, Indorama, IFFCO. ਦੇਖੋ, ਮੈਂ ਇਸ ਦੇਸ਼ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਥੱਲੇ ਅਫਸਰਸ਼ਾਹੀ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਇਹਨਾਂ ਦੇ ਡਿਸਟ੍ਰੀਬਿਊਟਰ ਬਣਾਏ ਹੋਏ ਆ, ਉਹ ਕੀ ਕੁਛ ਕਰ ਰਹੇ ਹੈ, ਕਿਵੇਂ ਕਿਸਾਨਾਂ ਦੀ ਜਿਹੜੀ ਲੁੱਟ ਹੈ ਉਹ ਕਰ ਰਹੇ ਹੈ। ਸੋ ਖਾਦ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਇਹ ਕੰਪਨੀਆਂ ਦੇ ਡਿਸਟ੍ਰੀਬਿਊਟਰ ਕਰਦੇ ਨੇ। ਇਹ ਕੰਪਨੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਕਿਆ ਆਈ ਪੀ ਐਲ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਇਫਕੋ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਚੰਬਲ ਦੀ, ਇੰਡੋਰਾਮਾ ਦੀ, ਐਚ ਯੂ ਆਰ ਐਲ ਦੀ, ਇਹਨਾਂ ਦੀ ਸਭ ਦੀ ਜ਼ਿੰਮੇਵਾਰੀ ਨਹੀਂ ਬਣਦੀ ਦੇਖਣਾ ਕਿ ਇਹਨਾਂ ਦੇ ਡਿਸਟ੍ਰੀਬਿਊਟਰ ਥੱਲੇ ਕਿਵੇਂ ਜਿਹੜੀ ਉਹ ਕਿਸਾਨਾਂ ਦੀ ਲੁੱਟ ਕਰ ਰਹੇ ਹੈ? ਸੋ ਇਸ ਮਾਮਲੇ ਨੂੰ ਉਸ ਲੈਵਲ ਤੱਕ ਵੀ ਪੈਰਵਾਈ ਕਰਾਂਗੇ, ਪਰ ਇਹ ਲੁੱਟ ਨੂੰ ਅਸੀਂ ਬੰਦ ਕਰਾਵਾਂਗੇ। ਔਰ ਇਹ ਪਰਚਾ ਦਰਜ ਕੀਤਾ ਗਿਆ, ਅੱਗੇ ਇਸ ਪਰਚੇ ਦੀ ਪੂਰੀ ਇਨਵੈਸਟੀਗੇਸ਼ਨ ਵੀ ਹੋਏਗੀ। ਹੋਰ ਵੀ ਜਿੰਨੇ ਤੱਥ, ਜਿੰਨੇ ਫੈਕਟ ਫਾਈਲ ਤੇ ਲਿਆਉਣ ਦੀ ਲੋੜ ਹੋਈ, ਉਹ ਸਾਰੇ ਮਹਿਕਮਾ ਲੈ ਕੇ ਆਏ।
ਅੱਛਾ, ਇਹ ਦੱਸੋ ਵੀ
ਇੱਕੋ ਦਾ ਤੁਸੀਂ ਨਾਂ ਲਿਆ, ਹੋਰ
ਬਿਲਕੁਲ ਜੀ, ਬਿਲਕੁਲ। ਜੇਕਰ ਕੋਈ ਇਦਾਂ ਦੀ ਗੱਲ ਆਉਂਦੀ ਹੈ ਕਿ ਇਹ ਜਿਹੜੀ ਫਰਮਾਂ ਵੱਲੋਂ ਜਾਂ ਕੰਪਨੀਆਂ ਵੱਲੋਂ ਜੇ ਜ਼ਬਰਦਸਤੀ ਟੈਗਿੰਗ ਕੀਤੀ ਜਿਹੜੀ ਜਾ ਰਹੀ ਹੋਵੇ, ਤਾਂ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ।
ਸੁਸਾਇਟੀਆਂ ਨੂੰ ਵੀ ਫਿਰ ਮਾਲ ਨਹੀਂ ਅਪਲਾਈ ਸਪਲਾਈ ਕਰਦੇ।
ਚੱਢਾ ਸਾਹਿਬ, ਜਿਹੜੇ ਕਿ ਹੁਣ ਤੱਕ ਪ੍ਰੋਡਕਟ ਜਾਂਦੇ ਨੇ ਕਿਸਾਨਾਂ ਨੂੰ ਇਹਨਾਂ ਦਾ,
ਕਿ ਜਿੰਨੇ ਦੀ ਖਾਦ ਹੈ ਉਹ ਤੋਂ ਜ਼ਿਆਦਾ ਕੀਮਤ ਦੇ ਪ੍ਰੋਡਕਟ ਹੈ, ਦੁੱਗਣਾ ਵਜਨ ਹੋ ਗਿਆ, ਦੁੱਗਣੇ ਦੁੱਗਣਾ। ਜੇ ਕਿਸਾਨ ਨੇ ਖਾਦ ਲਾਣੀ ਹੈ ਡੀਏਪੀ ਜਾਂ ਯੂਰੀਆ, ਤਾਂ ਜਿੰਨੇ ਦੀ ਖਾਦ ਹੈ ਉਹ ਤੋਂ ਦੁੱਗਣੇ ਪੈਸੇ ਉਹਨੂੰ ਦੇਣੇ ਪੈ ਰਹੇ ਆ, ਕਿਉਂਕਿ ਦੁੱਗਣਾ ਬਜਟ ਉਹਦਾ ਲਿਆ ਜਾਂਦਾ।
ਕਿੱਡਾ ਕੁ ਵੱਡਾ ਕਿੱਡਾ ਕੁ ਵੱਡਾ ਸਕੈਂਡਲ ਹੈ ਜਿਹੜਾ ਹੈਗਾ, ਕਿੰਨੇ ਕੁ ਤੁਹਾਨੂੰ ਲੱਗਦਾ ਰੁਪਈਏ ਦੇ ਹਿਸਾਬ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਵੱਡਾ ਜਿਹੜਾ ਸਕੈਂਡਲ ਹੈਗਾ?
ਇਹ ਸਾਰਾ ਮੁਨਾਫਾ ਜਿਹੜਾ ਕਿ ਕੰਪਨੀਆਂ ਲਈ ਇਹ ਵੀ ਜਾਂਦਾ।
ਦੇਖੋ, ਇਹ ਬਹੁਤ ਜਲਦੀ ਕੈਲਕੂਲੇਟ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ। ਹਲੇ ਐਫ ਆਈ ਆਰ ਦਰਜ ਹੋਈ ਹੈ, ਇਦਾਂ ਦੀ ਹਜੇ ਆਪਾਂ ਕੈਲਕੂਲੇਸ਼ਨ ਕੋਈ ਕਰੀ ਨਹੀਂ, ਪਰ ਇਹ ਹੈ ਕਰੋੜਾਂ ਤੋਂ ਘੱਟ ਤਾਂ ਹੈ ਨਹੀਂ, ਕਰੋੜਾਂ ਕਰੋੜਾਂ ਦੇ ਵਿੱਚ ਤਾਂ ਹੈਗਾ ਹੀ ਹੈ। ਜੇ ਕੈਲਕੂਲੇਸ਼ਨ ਪ੍ਰੋਪਰ ਕਰਾਂਗੇ, ਹੋ ਸਕਦਾ ਕਰੋੜਾਂ ਤੋਂ ਉੱਪਰ ਚਲਿਆ ਜਾਵੇ, ਪਰ ਕਰੋੜਾਂ 'ਚ ਘੱਟੋ ਘੱਟ ਹੈਗਾ।
ਪੰਜਾਬ 'ਚ ਹੋਰ ਥਾਂ ਵੀ ਹੋਏ ਜੀ ਕਿਤੇ ਕਿ ਇੱਥੋਂ ਰੋਪੜ ਤੋਂ ਸ਼ੁਰੂਆਤ ਹੋਈ ਜੀ?
ਅੱਛਾ, ਇੱਕ ਡਿਸਟ੍ਰੀਬਿਊਟਰ ਤੋਂ
ਪਰਚਾ ਪਹਿਲਾਂ ਰੋਪੜ ਦੇ ਵਿੱਚ ਦਰਜ ਹੋਇਆ, ਸੋ ਹੋਰ ਥਾਂ ਤੇ ਵੀ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਹੈ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ। ਸੋ ਪਰਚਾ ਦਰਜ ਹੋਣ ਤੋਂ ਬਾਅਦ ਚ ਪਾਰਟੀ ਦੇ ਕਈ ਹੋਰ ਸੀਨੀਅਰ ਲੀਡਰਾਂ ਨੇ ਵੀ ਮੇਰੇ ਨਾਲ ਰਾਬਤਾ ਕੀਤਾ ਕਿ ਇਹ ਮੁਹਿੰਮ ਅਸੀਂ ਪੂਰੇ ਪੰਜਾਬ ਦੇ ਵਿੱਚ ਚਲਾਵਾਂਗੇ, ਅਸੀਂ ਕਿਸਾਨਾਂ ਦੀ ਲੁੱਟ ਹੋਣ ਨਹੀਂ ਦੇਵਾਂਗੇ।
ਇੱਕ ਡਿਸਟ੍ਰੀਬਿਊਟਰ ਤੋਂ ਇਲਾਵਾ ਕੋਈ ਹੋਰ ਵੀ ਡਿਸਟ੍ਰੀਬਿਊਟਰ ਧਿਆਨ ਚ ਆਇਆ?
ਐਮਐਲਏ ਸਾਹਿਬ, ਜਿੱਦਾਂ ਸੁਸਾਇਟੀਆਂ ਨੂੰ ਵੀ ਬਲੈਕਮੇਲ ਕੀਤਾ ਜਾਂਦਾ ਹੈ।
ਬਿਲਕੁਲ ਜੀ, ਇੱਕ ਇੱਕ ਡਿਸਟ੍ਰੀਬਿਊਟਰ ਤੋਂ ਇਲਾਵਾ ਕਈ ਹੋਰ ਡਿਸਟ੍ਰੀਬਿਊਟਰਾਂ ਦੇ ਨਾਮ ਵੀ ਆ ਰਹੇ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਵੀ ਪਰਚੇ ਦੇ ਵਿੱਚ ਪਾਇਆ ਜਾਊਗਾ।
ਨੇਤਾ ਜੀ, ਸੁਸਾਇਟੀਆਂ ਬਾਰੇ ਕੀ ਕਹਿੰਦੇ ਹੋ? ਕੀ ਹੈ
ਚਾਹੇ ਸੁਸਾਇਟੀ ਦੀ ਖਰੀਦ ਹੈ, ਚਾਹੇ ਰਿਟੇਲਰ ਦੀ ਖਰੀਦ ਹੈ, ਕਿਤੇ ਵੀ ਕੋਈ ਧੱਕੇ ਨਾਲ ਨਹੀਂ ਦੇ ਸਕਦਾ। ਜਿੱਥੇ ਕੋਈ ਧੱਕੇ ਨਾਲ ਦੇਣ ਦੀ ਕੋਸ਼ਿਸ਼ ਕਰੂੰਗਾ, ਉਹਦਾ ਹੋਣਾ ਕੀ ਹੈ, ਉਹਦਾ ਆ ਹੋਣਾ, ਜਿਵੇਂ ਆ ਪਰਚਾ ਹੋ ਗਿਆ, ਫਿਰ ਇਹ ਬਾਕੀਆਂ ਤੇ ਵੀ ਹੋਊਗਾ, ਜਿਹੜਾ ਹੋ ਗਿਆ ਫਿਰ ਇਹ ਬਾਕੀਆਂ ਤੇ ਵੀ ਹੋਊਗਾ, ਚਾਹੇ
ਉਹਦੀ ਸਪਲਾਈ ਇਫਕੋ ਜ਼ਿਆਦਾ ਕਰਦੀ ਹੈ ਜੀ।
ਪਰ ਜੇ ਉਹ ਯੂਨੀਅਨ ਬਣਾ ਕੇ ਇਕੱਠੇ ਹੋ ਕੇ, ਜਿਵੇਂ ਜ- ਕਿਹਾ ਜੱਗੀ ਜੀ ਨੇ ਵੀ।
ਜਿਹਦੀ ਮਰਜ਼ੀ। ਫਿਰ ਤੁਸੀਂ ਉਹਨਾਂ ਦੀ ਸਪੋਰਟ ਕਰ ਦਿਓ ਜੇ ਯੂਨੀਅਨ ਬਣਾ ਕੇ। ਇਹ ਤਾਂ ਯੂਨੀਅਨ ਬਣਾ ਕੇ ਤਾਂ ਕੱਲ੍ਹ ਨੂੰ ਹਰੇਕ ਹੀ ਬਲੈਕਮੇਲ ਕਰਨ ਲੱਗ ਜੂ ਸਰਕਾਰ ਨੂੰ ਜੀ। ਯੂਨੀਅਨ ਬਣਾਉਣ ਦਾ ਜਿਹੜਾ
ਨਹੀਂ, ਯੂਨੀਅਨ ਦੀ ਗੱਲ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ
ਮੈਂ ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿ ਉਹ ਯੂਨੀਅਨ ਬਣਾ ਕੇ ਇਕੱਠੇ ਹੋ ਸਕਦੇ ਹੈ।
ਨਹੀਂ, ਮੈਂ ਯੂਨੀਅਨ ਦੀ ਗੱਲ ਨਹੀਂ ਕਰਦਾ, ਮੈਂ ਇਹ ਗੱਲ ਕਹਿੰਦਾ ਵੀ ਜੇਕਰ ਸਪਲਾਈ ਕਿਸੇ ਵੀ ਤਰੀਕੇ ਨਾਲ ਸਿੱਧੇ ਜਾਂ ਸਿੱਧੇ ਤੌਰ ਦੇ ਉੱਤੇ ਸਪਲਾਈ ਪ੍ਰਭਾਵਿਤ ਹੁੰਦੀ ਹੈ, ਮੈਂ ਤਾਂ ਇਹ ਗੱਲ ਕਰ ਰਿਹਾ।
ਮੈਂ ਹਾਂ ਨਹੀਂ ਆਪਾਂ ਬਿਲਕੁਲ ਸਪਲਾਈ ਨੂੰ ਜਿਹੜਾ ਠੀਕ ਰੱਖਣਾ ਉਹ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ। ਡਿਪਾਰਟਮੈਂਟ ਉਹਦੀ ਪੈਰਵਾਈ ਕਰੂੰਗਾ, ਅਸੀਂ ਵੀ ਉਹਦੀ ਪੈਰਵਾਈ ਕਰਾਂਗੇ। ਪਰ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਜੇ ਉਹ ਇਕੱਠੇ ਹੋ ਗਏ ਤਾਂ ਕੱਲ੍ਹ ਨੂੰ ਚਿੱਟੇ ਵਾਲੇ ਵੀ ਇਕੱਠੇ ਹੋ ਜਾਣਗੇ ਤੇ ਕੱਲ੍ਹ ਨੂੰ ਹੋਰ ਵੀ ਇਕੱਠੇ ਹੋ ਜਾਣਗੇ, ਪਰ ਜਿਹੜਾ ਸਾਨੂੰ ਆਪਣਾ ਕੰਮ ਹੈ ਉਹ ਤਾਂ ਕਰਨਾ ਹੀ ਪੈਣਾ, ਅਸੀਂ ਆਪਣਾ ਕੰਮ ਕਰਾਂਗੇ। ਉਹ ਜੇ ਕੋਈ ਇੱਦਾਂ ਦੀ ਨੌਬਤ ਆਉਂਦੀ ਹੈ, ਉਹਦੇ ਉੱਥੇ ਜਿਹੜੀ ਲੜਾਈ ਲੜਨੀ ਪਈ ਉਹ ਲੜਾਈ ਲੜਾਂਗੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਇਕੱਠੇ ਹੋਣ ਕਰਕੇ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰੀਏ ਜਿਹੜੇ ਜਿਹੜੇ ਗਲਤ ਕੰਮ ਕਰ ਰਹੇ ਨੇ। ਜੀ, ਪਹਿਲੀ ਗੱਲ ਤਾਂ ਪਰਚਾ ਦਰਜ ਹੋਣ ਤੋਂ ਪਹਿਲਾਂ ਹੀ ਮੈਂ ਕੱਲ੍ਹ ਹੀ ਜਿਹੜੇ ਸਾਡੇ ਡਾਇਰੈਕਟਰ ਖੇਤੀਬਾੜੀ ਪੰਜਾਬ ਹੈ ਉਹਨਾਂ ਨਾਲ ਗੱਲ ਕਰ ਲਈ ਸੀਗੀ, ਸਾਡੇ ਚੀਫ ਜ਼ਿਲ੍ਹੇ ਦੇ ਖੜੇ ਹੈ ਕਿ ਤੁਸੀਂ ਜਿਹੜਾ ਮਰਜ਼ੀ ਬਦਲਵਾਂ ਬੰਦੋਬਸਤ ਕਰੋ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਖਾਦ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਪ੍ਰਬੰਧ ਹੋਊਗਾ
ਔਰ ਇਹਨਾਂ ਨੇ ਬਦਲਵੇਂ ਬੰਦੋਬਸਤ ਕਰਨੇ ਜਿਹੜੇ ਸ਼ੁਰੂ ਵੀ ਕਰ ਦਿੱਤੇ। ਜੇ ਕੋਈ ਡਿਸਟ੍ਰੀਬਿਊਟਰ ਰੈਕ ਰੋਕੇਗਾ, ਉਹਦਾ ਬਦਲਵਾਂ ਬੰਦੋਬਸਤ ਕਰਨਾ ਉਹ ਡਾਇਰੈਕਟਰ ਖੇਤੀਬਾੜੀ ਪੰਜਾਬ ਦੀ ਜ਼ਿੰਮੇਵਾਰੀ ਹੈ।
ਹੈ ਕੀ ਪ੍ਰਬੰਧ ਕੀ ਹੈ ਬਦਲਵਾ ਕਿੱਦਾਂ?
ਉਹ ਪ੍ਰਬੰਧ ਕਰਕੇ ਤੁਹਾਡੇ ਸਾਹਮਣੇ ਜਿਹੜੇ ਉਹ ਕਰ ਦਿੱਤੇ ਜਾਣਗੇ, ਤੁਹਾਡੇ ਸਾਹਮਣੇ ਡਿਸਕਲੋਜ਼ ਕਰ ਦਾਂਗੇ ਕੀ ਪ੍ਰਬੰਧ ਕੀਤੇ ਹੈ। ਪਰ ਡਿਪਾਰਟਮੈਂਟ ਉਹ ਬਦਲਵੇਂ ਬੰਦੋਬਸਤ ਕਰੇਗਾ, ਕਿਉਂਕਿ ਜੇ ਤੁਸੀਂ ਇਹ ਗੱਲ ਕਰਦੇ ਆ ਇਹ ਕੋਈ ਕੰਪਨੀਆਂ ਦੀ ਫਿਰ ਬਲੈਕਮੇਲਿੰਗ ਨਹੀਂ ਹੈਗੀ, ਨਾ ਇਹ ਬਲੈਕਮੇਲਿੰਗ ਹੋਣ ਦੇਣੀ ਹੈ ਕਿ ਅਸੀਂ ਫਿਰ ਕਿ ਜੇ ਤੁਸੀਂ ਟੈਗ ਮਾਲ ਨਹੀਂ ਲੈਣਾ ਤਾਂ ਅਸੀਂ ਖਾਦ ਨਹੀਂ ਦੇਣੀ, ਰੈਕ ਨਹੀਂ ਲੈਣਾ। ਉਹ ਜਿਵੇਂ ਦੀ ਵੀ ਲੜਾਈ ਉਹਨਾਂ ਲੜਨੀ ਪਈ ਉਹ ਲੜਾਂਗੇ, ਬਦਲਵੇਂ ਬੰਦੋਬਸਤ ਕਰਾਵਾਂਗੇ, ਪਰ ਇਹ ਜਿਹੜੀ ਬਲੈਕਮੇਲਿੰਗ ਹੈ ਇਹ ਨਹੀਂ ਹੋਣ ਦੇਵਾਂਗੇ।
ਅੱਛਾ, ਕਿੰਨੇ ਕੁ ਵੱਡੇ ਲੈਵਲ ਦੇ ਉੱਤੇ ਜਿਹੜਾ ਸਾਰਾ ਨੈਕਸਸ ਜਿਹੜਾ ਉਹ ਚੱਲ ਰਿਹਾ ਸੀਗਾ, ਕੀ ਲੱਗਦਾ ਕੋਈ ਇਹਨਾਂ ਡਿਸਟ੍ਰੀਬਿਊਟਰਸ ਦੇ ਨਾਲ ਕੋਈ ਹੋਰ ਵੀ ਇਨਵੋਲਵ ਹੈ ਇਹਦੇ ਵਿੱਚ, ਕੋਈ ਅਧਿਕਾਰੀ ਵੀ ਇਨਵੋਲਵ ਹੈ, ਕੋਈ ਹੋਰ ਇਨਵੋਲਵ ਹੈ ਜਿਨ੍ਹਾਂ ਦੀ ਸ਼ਾਇਦ ਨਾਲ ਇਹ ਸਾਰਾ ਕੁਝ ਜਿਹੜਾ ਚੱਲਦਾ ਹੈ?
ਦੇਖੋ, ਜਿੱਥੋਂ ਤੱਕ ਸਿਆਸੀ ਸ਼ਮੂਲੀਅਤ ਦੀ ਗੱਲ ਹੈ ਉਹ ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਇੱਥੇ ਰਹਿੰਦੇ ਆ ਕਿ ਇਹ ਕੰਮ ਕਿੰਨੀ ਦੇਰ ਤੋਂ ਹੁੰਦਾ ਆਉਂਦਾ। ਜੇ ਅੱਜ ਤੱਕ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ ਤਾਂ ਹੱਥ ਨਹੀਂ ਪਾਣਾ ਉਹ ਨਾਲ ਉਸ ਵੇਲੇ ਦੀਆਂ ਸਰਕਾਰਾਂ ਦੀ ਸਹਿਮਤੀ ਸੀਗੀ। ਅੱਜ ਜੇ ਹੱਥ ਪਿਆ ਏ, ਅੱਜ ਇਹਦੇ 'ਚ ਜਿਹੜੇ ਜਿਹੜੇ ਅਧਿਕਾਰੀ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਉਹ ਵੀ ਬਖਸ਼ਿਆ ਨਹੀਂ ਜਾਊਗਾ, ਜਾਂ ਇਹਦੇ ਵਿੱਚ ਜਿਹਦੀ ਸ਼ਮੂਲੀਅਤ ਸਾਹਮਣੇ ਆਈ ਹੈ, ਜੇ ਜਿਹਦੀ ਜ਼ਿੰਮੇਵਾਰੀ ਫਿਕਸ ਹੋਏਗੀ ਉਹਦੇ ਖਿਲਾਫ ਵੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।
ਜੋ
ਕੋਈ ਹੁਣ ਤੱਕ ਕੋਈ ਆਇਆ ਸਾਹਮਣੇ ਜਾਂਚ ਹੁਣ ਤੱਕ?
ਨਹੀਂ, ਫਿਲਹਾਲ ਹਜੇ ਤਾਂ ਐਫ ਆਈ ਆਰ ਕੱਲ੍ਹ ਰਾਤ ਜਿਹੜੀ ਦਰਜ ਹੋਈ ਹੈ, ਅਗਲੀ ਪੜਤਾਲ ਜਿਹੜੀ ਕਰਵਾਵਾਂਗੇ।
ਡਿਸਟ੍ਰੀਬਿਊਟ।
ਸਰਕਾਰਾਂ ਮਹਿਕਮਾ ਸਾਥ ਦਿੰਦੀ ਹੈ ਨਾ, ਫਿਰ ਇਦਾਂ ਦੇ ਪਰਚੇ ਲਾਜ਼ਮੀ ਹੁੰਦੇ ਆ। ਇਸ ਤਰ੍ਹਾਂ ਕਿ ਐਮਐਲਏ ਸਾਹਿਬ ਨੇ ਪੰਜਾਬ ਸਰਕਾਰ ਨੇ ਸਾਡਾ ਸਾਥ ਦਿੱਤਾ। ਕੱਲ੍ਹ ਅਸੀਂ ਰਾਤੀ ਨੌ ਵਜੇ ਪਰਚਾ ਕਰਾਇਆ। ਸਿਰਫ ਖਾਦ ਦੀ ਲੋੜ ਹੁੰਦੀ ਐਨ ਪੀ ਕੇ, ਐਨ ਆਪਾਂ ਨੂੰ ਯੂਰੀਆ ਤੋਂ ਮਿਲ ਜਾਂਦੀ ਹੈ, ਪੀ ਆਪਾਂ ਨੂੰ ਡੀ ਏ ਪੀ ਮਿਲ ਜਾਂਦੀ ਹੈ ਤੇ ਕੇ ਮਿਲਦੀ ਹੈ ਪੋਟਾਸ ਤੋਂ। ਇਸ ਤੋਂ ਇਲਾਵਾ ਜਿਹੜੀ ਹੋਰ ਖਾਦਾਂ ਦਿੰਦੇ ਆ ਉਹ ਗਲਤ ਹੈ। ਜੇ ਹੋਰ ਖਾਦ ਦੀ ਲੋੜ ਆ ਕਿਸਾਨਾਂ ਨੂੰ, ਉਹ ਮਿੱਟੀ ਪਰਖ ਕਰਾ ਲਵੇ, ਉਹਦੇ ਬੇਸ 'ਤੇ ਖਾਦਾਂ ਉਹ ਮਿਲਦੀਆਂ ਬਾਜ਼ਾਰ ਤੋਂ, ਉਹ ਲੈ ਸਕਦਾ।
ਨਹੀਂ, ਇਹ ਤਾਂ ਧਿਆਨ ਚ ਐਮਐਲਏ ਸਾਹਿਬ ਨੇ ਲਿਆਂਦਾ, ਪਰ ਤੁਹਾਡੇ ਡਿਪਾਰਟਮੈਂਟ ਦੀ ਕਿੰਨੀ ਕੁ ਰਿਸਪੌਂਸਿਬਿਲਟੀ ਤੁਹਾਡੇ ਅਧਿਕਾਰੀਆਂ ਦੀ ਬਣਦੀ ਹੈ ਇਸ ਚੀਜ਼ ਨੂੰ ਚੈੱਕ ਕਰਨਾ? ਕੀ ਅੱਜ ਤੱਕ ਚੈੱਕ ਨਹੀਂ ਕੀਤਾ ਦੁਕਾਨਾਂ ਤੇ ਜਾ ਕੇ?
ਜਿਹੜਾ ਜਿਹੜਾ ਵਿਅਕਤੀ ਦੀ ਗੱਲ ਆਈ ਨਾ, ਮੈਨੂੰ ਪਤਾ ਲੱਗਾ ਇਹ ਪਹਿਲਾਂ ਵੀ ਇਹ ਇਹਦੇ ਖਿਲਾਫ ਕਾਰਵਾਈ ਹੋ ਚੁੱਕੀ ਹੈਗੀ। ਇਹ ਬਾਰ-ਬਾਰ ਪਤਾ ਨਹੀਂ ਕਿਸ ਤਰ੍ਹਾਂ ਇਹ ਕੰਮ ਕਰਦਾ ਹੈ। ਤੇ ਧੰਨਵਾਦੀ ਆਪਾਂ ਆਪਣੇ ਐਮਐਲਏ ਸਾਹਿਬ ਦਾ, ਪੰਜਾਬ ਸਰਕਾਰ, ਜਿਨ੍ਹਾਂ ਨੇ ਕੱਲ੍ਹ ਪਰਚਾ ਕਰਵਾਇਆ।
ਇਹ ਜੇਕਰ ਪਹਿਲਾਂ ਵੀ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਵੀ ਮਾਲ ਵੇਚ ਰਿਹਾ, ਤਾਂ ਫਿਰ ਆਪਾਂ ਇਹਦੇ ਉੱਤੇ ਕੋਈ ਸਖਤ ਐਕਸ਼ਨ ਨਹੀਂ ਕੋਈ ਇਦਾਂ ਦਾ ਕੋਈ?
ਸਖਤ ਸਖਤ ਕਰਤਾ ਐਮਐਲਏ ਸਾਹਿਬ ਕੱਲ੍ਹ ਜੀ, ਅਸੀਂ ਸਾਨੂੰ ਹਦਾਇਤ ਕੀਤੀ, ਅਸੀਂ ਪਰਚਾ ਕਰਤਾ ਕੱਲ੍ਹ ਜੀ।
ਇਹ ਪਰਚਾ ਕਰਨ ਤੱਕ ਤਾਂ ਸੀਮਿਤ ਹੋ ਗਿਆ ਕੰਮ? ਤੁਹਾਡੇ ਡਿਪਾਰਟਮੈਂਟ
ਇਹਦੀ ਹੋਰ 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 ਇਨਕੁਆਇਰੀ ਕਰਾਂਗੇ। ਫੀਲਡ ਜਾ ਕੇ ਨਾ, ਜਿੱਥੇ ਜਾ ਕੇ ਮਾਲ ਭੇਜਦੇ, ਕਿਸ ਤਰ੍ਹਾਂ ਭੇਜਦਾ ਸੀ, ਉਹਦੀ ਹੋਰ ਅੱਜ ਅੱਜ ਜਾ ਕੇ ਇਨਕੁਆਇਰੀ ਕਰਾਂਗੇ। ਸਟਾਫ ਮੈਂ ਭੇਜਤਾ, ਡਿਊਟੀ ਲਾਤੀ, ਇਹਦੀ ਇਨਕੁਆਇਰੀ ਕਰਾਂਗੇ।
ਤੁਹਾਡੇ ਕਿਸੇ ਸਟਾਫ ਦੀ ਕੋਈ ਮਿਲੀ ਭੁਗਤ ਨਹੀਂ ਹੈਗੀ ਜਿਹਦੇ ਕਰਕੇ ਵਿਕਦਾ ਰਿਹਾ?
ਨਹੀਂ ਨਹੀਂ, ਸਾਡਾ ਸਟਾਫ ਬੜਾ ਇਮਾਨਦਾਰ ਹੈ, ਬੜਾ ਸੀਰੀਅਸ ਸਟਾਫ ਹੈ, ਉਹ ਪੂਰੀ ਤਨਦੇਹੀ ਨਾਲ ਕੰਮ ਕਰਦਾ।